ਆਹ ਗੇਟ ਬੰਦ ਸੀਗਾ, ਖੜਕਾ ਹੋਇਆ ਚਾਰ ਵਜੇ।
ਹੂੰ ਹੂੰ ਹੂੰ
ਮੈਂ ਮੇਰੀ ਜਾਗ ਖੁੱਲੀ, ਮੈਨੂੰ ਕਿ ਖੜਕਾ ਹੋਇਆ, ਮੈਂ ਗੇਟ ਬੰਦ ਸੀ, ਕੁੰਡੀ। ਮੈਂ ਕਿਹਾ ਤੁਸੀਂ ਬਾਹਰ ਚੱਲੋ, ਵਿਹੜੇ ਦੀ ਲਾਈਟ ਜਗ ਰਹੀ ਹੈ, ਸਾਡੇ ਅੰਦਰ ਦੀ ਵੀ ਜਗ ਰਹੀ ਹੈ।
ਹੂੰ ਹੂੰ ਹੂੰ।
ਇੰਨੀ ਦੇਰ ਦੇ ਵਿੱਚ ਉੱਥੋਂ ਰਾਤ ਵਿੱਚ ਜਦੋਂ ਸਵੇਰੇ ਪੰਜ ਵਜੇ ਗੇਟ ਖੋਲ੍ਹਣ ਲੱਗਿਆ ਤਾਂ ਇਹਨਾਂ ਦੀ ਪੈਂਟ 'ਚੋਂ ਕਾਗਜ਼ ਖਿਲਰੇ ਪਏ, ਇੱਥੇ ਮੋਬਾਈਲ ਪਿਆ ਸੀ ਇਹਨਾਂ ਦੇ ਬੈੱਡ ਦੇ ਸੌਣ ਨਾਲ।
ਸੀਸੀਟੀਵੀ ਦੇ ਵਿੱਚ, ਕੈਮਰੇ ਦੇ ਵਿੱਚ ਚੋਰ ਪੈਦਲ ਜਾ ਰਿਹਾ ਨਜ਼ਰ ਆ ਰਿਹਾ ਹੈ।
ਇਹ ਚੋਰ ਜੀ ਉੱਪਰਲੇ ਪਾਸੋਂ ਕੋਠੇ ਟੱਪ ਕੇ ਆਇਆ ਤੇ ਵਿੰਡੇ ਦੇ ਵਿੱਚੋਂ ਐਂਟਰ ਕੀਤਾ ਤੇ ਨੁਕਸਾਨ ਦੇਖੋ ਅਪਰੋਕਸੀਮੇਟਲੀ ਚਾਰ ਪੰਜ ਛੇ ਕੈਸ਼ ਔਰ ਗੋਲਡ ਮਿਲਾ ਕੇ ਹੋਇਆ।
ਇਹ ਤੁਹਾਨੂੰ ਕਿੰਨੇ ਵਜੇ ਪਤਾ ਲੱਗਿਆ, ਕਿੰਨੇ ਵਜੇ ਘਟਨਾ ਨੂੰ ਅੰਜਾਮ ਦਿੱਤਾ ਹੈ?
ਬਸ ਸਾਡਾ ਪੌਣੇ ਕੁ ਪੰਜ ਅਸੀਂ ਉੱਠੇ ਹਾਂ, ਦੇਖਿਆ ਸਮਾਨ ਖਿੰਡਿਆ ਹੋਇਆ।
ਹੂੰ।
ਠੀਕ ਹੈ, ਪੈਂਟ ਵਿੱਚੋਂ ਏਟੀਐਮ ਵਗੈਰਾ ਸਾਰਾ ਥੱਲੇ ਸੁੱਟ ਗਿਆ ਤੇ ਕੈਸ਼ ਐਂਡ ਜੋ ਅਲਮਾਰੀ ਚੋਂ ਉਹਨੂੰ ਮਿਲਿਆ ਉਹ ਲੈ ਕੇ ਚਲਾ ਗਿਆ। ਉਸ ਵਕਤ ਜਦੋਂ ਦੇਖਿਆ ਵੀ ਇਹ ਵਿੰਡੋ ਖੁੱਲੀ ਹੋਈ ਹੈ, ਟੁੱਟੀ ਹੋਈ ਹੈ, ਫਿਰ ਸਾਨੂੰ ਪਤਾ ਲੱਗਿਆ ਚੋਰੀ ਹੋਈ।
ਸੀ ਹੂੰ।
ਕੈਮਰੇ ਤੋਂ ਚੈੱਕ ਕੀਤਾ ਤਾਂ
ਤੁਹਾਨੂੰ ਬਿਲਕੁਲ ਵੀ ਪਤਾ ਨਹੀਂ ਲੱਗਣ ਦਿੱਤਾ ਉਹਨੂੰ?
ਬਿਲਕੁਲ ਵੀ ਨਹੀਂ।
ਹੂੰ।
ਤਕਰੀਬਨ ਜਿਹੜਾ ਤੁਸੀਂ ਜਿੰਮ ਜਾਂਦੇ ਹੋ, ਕਹਿੰਦੇ ਹੋ ਵੀ ਉੱਠ ਜਾਂਦਾ ਮੈਂ, ਉਸ ਟਾਈਮ ਪਤਾ ਵੀ ਨਹੀਂ ਲੱਗਿਆ ਵੀ ਅੱਜ ਤੁਸੀਂ ਗਏ ਨਹੀਂ?
ਹਾਂ, ਬਸ ਮੈਂ ਤਾਂ ਸਾਢੇ ਕੁ ਚਾਰ ਉੱਠਿਆ, ਅੱਜ ਜਾਣ ਨੂੰ ਨਹੀਂ ਮੂਡ ਕੀਤਾ, ਮੈਂ ਨਹੀਂ ਗਿਆ ਤੇ ਉਸ ਤੋਂ ਬਾਅਦ ਬਸ ਦੇਖਿਆ ਤਾਂ ਆ ਹੋਇਆ ਵੈਸੇ ਸੀਗਾ। ਉਹ ਵੀ ਘਰ ਦੇ ਉੱਠੇ ਤਾਂ ਦੇਖਿਆ ਉਹਨਾਂ ਨੇ ਵੀ ਆਹ ਹਾਲ ਹੈ।
ਹੂੰ
ਨਹੀਂ, ਇੰਨੇ ਮਤਲਬ ਦਿਨ 'ਚ ਜਿਹੜੇ ਹੈਗੇ ਦਿਨੇ ਚੜ੍ਹ ਜਾਂਦਾ, ਲੋਕ ਦੀ ਚਹਿਲ ਪਹਿਲ ਵੀ ਕਾਫੀ ਹੁੰਦੀ ਹੈਗੀ। ਕਹਿੰਦੇ ਚਾਰ ਸਾਢੇ ਚਾਰ ਵਜੇ ਤੋਂ ਲੈ ਕੇ ਛੇ ਵਜੇ ਤੱਕ, ਸਵਾ ਛੇ ਵਜੇ ਤੱਕ ਘਟਨਾ ਨੂੰ ਅੰਜਾਮ ਦਿੱਤਾ, ਕਿੰਨੇ ਘਰਾਂ ਨੂੰ ਦਿੱਤਾ?
ਹਾਂ ਸਰ, ਸੋਚ ਹੀ ਨਹੀਂ ਸਕਦੇ ਜੀ, ਇਸ ਹਰ ਰੋਜ਼ ਦਾ ਰੂਟੀਨ ਹੈ ਇੰਨੇ ਵਜੇ ਉੱਠਣ ਦਾ।
ਹੂੰ
ਮਤਲਬ ਕੁੰਡਾ ਇੰਨੇ ਵਜੇ ਤੱਕ ਖੋਲ੍ਹ ਕੇ ਅਸੀਂ ਜਾਂਦੇ ਹਾਂ ਬਾਹਰ।
ਹੂੰ
ਇਹ ਕਿੰਨੀ ਸੰਘਣੀ ਆਬਾਦੀ ਵਿੱਚੋਂ ਜੇ ਇਹੋ ਜਿਹੀ ਹੁ- ਹੁੰਦੀ ਹੈ ਘਟਨਾ ਨੂੰ ਅੰਜਾਮ ਦੇ ਜਾਂਦੇ ਤਾਂ ਕੀ ਸੇਫ ਸੈ ਕਰ ਸਕਦੇ ਹੋ ਸੇ ਬਾਹਰਲੀ ਜਿਹੜੀ ਕਲੋਨੀਆਂ 'ਚ?
ਦੇਖੋ, ਇਹ ਤਾਂ ਪ੍ਰਸ਼ਾਸਨ ਦੇਖੇ ਸਰ, ਸਾਡੇ ਵੱਲੋਂ ਤਾਂ ਅੱਜ ਤੱਕ ਅੱਜ ਤੱਕ ਪਹਿਲੀ ਵਾਰੀ ਦੇਖਿਆ ਜੀ, ਇੰਨੀ ਉਮਰ ਹੋ ਗਈ, ਫਸਟ ਟਾਈਮ ਦੇਖਿਆ ਵੀ ਇਹ ਚੀਜ਼ ਹੋਈ ਹੈ।
ਹੂੰ।
ਹੌਸਲੇ ਬੁਲੰਦ ਆ ਵੀ ਇੰਨੀ ਦੇਖੋ ਤੁਸੀਂ ਸੰਘਣੀ ਆਬਾਦੀ ਵਿੱਚੋਂ ਕਰਕੇ ਜਾਣਾ ਕੰਮ।
ਸਰ, ਤੁਸੀਂ ਰਿਕਾਰਡਿੰਗ ਲੈ ਕੇ ਗਏ ਹੋ, ਦੇਖਿਓ, ਘਬਰਾਈ ਨਹੀਂ ਰਿਹਾ, ਆਰਾਮ ਨਾਲ ਘਰ ਘੁੰਮ ਰਿਹਾ ਜੀ।
ਮੇਰਾ ਕੰਮ ਤਾਂ
ਅਹ ਕੀ ਹੋਇਆ ਜੀ, ਇਹ ਜਿਹੜੀ ਚੋਰੀ ਹੋਈ ਹੈ, ਸਾਰਾ ਕੁਝ ਘਰ 'ਚ ਬਖੇਰੇ, ਕਿੰਨੇ ਕੁ ਵਜੇ ਤੱਕ ਇਹ ਟਾਈਮ ਦੱਸਿਆ ਜਾ ਰਿਹਾ?
ਮੇਰੇ ਹਸਬੈਂਡ ਪੰਜ ਸਾਢੇ ਪੰਜ ਵਜੇ ਚਲੇ ਜਾਂਦੇ ਨੇ। ਉਸ ਤੋਂ ਬਾਅਦ ਮੈਂ ਵੈਸੇ ਮੈਂ ਦਰਵਾਜ਼ਾ ਚੈੱਕ ਜ਼ਰੂਰ ਕਰਦੀ ਹਾਂ, ਮੈਂ ਉੱਠ ਨਹੀਂ ਸਕੀ। ਬਸ ਫਿਰ ਮੈਂ ਇੱਕਦਮ ਪਾਸਾ ਲਿੱਤਾ, ਮੇਰੇ ਪੈਰਾਂ 'ਚ ਕੁਛ ਅਟਕਿਆ। ਫਿਰ ਮੈਂ ਇੱਕਦਮ ਦੇਖਿਆ ਸਾਰੇ ਅਲਮਾਰੀਆਂ ਖੁੱਲ੍ਹੀਆਂ ਪਈਆਂ ਨੇ। ਮੈਂ ਇੱਕਦਮ ਡਾਊਨ ਹੋ ਗਈ। ਫਿਰ ਮੈंने ਚੀਕ ਮਾਰੀ। ਫਿਰ ਮੈਂ ਸਾਹਮਣੇ ਗੁਆਂਢੀਆਂ ਦੇ ਗਈ, ਮੈਂ ਕਿਹਾ ਦੇਖੀ ਆਏ ਜੇ ਇਹ ਆਏ ਨੇ? ਕਹਿੰਦੀ ਨਹੀਂ। ਮੈਂ ਕਿਹਾ ਐਵੇਂ ਮੈਂ ਉਹਨਾਂ ਨੂੰ ਬੁਲਾ ਕੇ ਆਈ ਵੀ ਕੀ ਹੋ ਗਿਆ, ਦੇਖੀ ਮੇਰੇ ਘਰ। ਉਹਨਾਂ ਨੇ ਦੇਖਿਆ ਦੁਬਾਰਾ ਨੂੰ। ਫਿਰ ਮੈਂ ਪਾਪਾ ਨੂੰ ਫੋਨ ਕੀਤਾ, ਆਪਣੇ ਸਹੁਰੇ ਨੂੰ। ਫਿਰ ਮੇਰੀ ਜਠਾਣੀ ਕਹਿੰਦੀ ਹੁਣੇ ਗਏ ਆ, ਮੇਰੇ ਹਸਬੈਂਡ ਹੁਣੇ ਗਏ ਨੇ। ਫਿਰ ਮੈਂ ਬਾਹਰ ਹੀ ਬੈਠ ਗਈ, ਅੰਦਰ ਦੇਖਣ ਜੀ ਨਹੀਂ ਸੀ ਕਰਦਾ।
ਕਿੰਨੇ ਕੁ ਦਾ ਸਮਾਨ ਲੈ ਗਏ ਤੁਹਾਡੇ ਚੋਰੀ ਕਰਕੇ?
ਗੋਲਡ ਸੀਗਾ, ਕੈਸ਼ ਸੀਗਾ।
ਕਿੰਨਾ ਕੁ?
ਦੋ ਕੁ ਤੋਲੇ, ਦੋ ਢਾਈ ਤੋਲੇ ਸੋਨਾ ਸੀਗਾ, ਬਾਕੀ ਵੀਹ ਪੱਚੀ ਹਜ਼ਾਰ ਰੁਪਇਆ ਕੈਸ਼ ਪਿਆ ਸੀ।
ਹੂੰ। ਅੱਛਾ।
ਅਹ ਕਿੰਨੇ ਕੁ
ਇਹ ਚਾਹ ਬਣਾ ਰਹੇ ਸੀ, ਉਸ ਤੱਕ ਤੱਕ ਮੈਨੂੰ ਖੜਕਾ ਆ ਰਿਹਾ ਸੀਗਾ
ਹੂੰ।
ਹੂੰ।
ਇੰਨਾ।
ਛੇ ਵਜੇ ਤੋਂ ਲੈ ਕੇ ਸਵਾ ਛੇ ਦੇ ਵਿੱਚ ਵਿੱਚ।
ਫਿਰ ਨਹੀਂ ਮੈਨੂੰ ਪਤਾ ਲੱਗਿਆ,
ਇਹ ਤੁਹਾਨੂੰ ਬਿਲਕੁਲ ਵੀ ਨਹੀਂ, ਘੱਟੋ ਘੱਟ ਪੰਜ ਸੱਤ ਮਿੰਟ ਤਾਂ ਲਾਏ ਹੋਣੇ ਜਿਵੇਂ ਫਰੋਲਿਆ ਹੋਊ।
ਮੈਨੂੰ ਕੁਛ ਵੀ ਨਹੀਂ ਪਤਾ ਲੱਗਿਆ।
ਹੂੰ।
ਨਹੀਂ ਤਾਂ ਮੇਰੀ ਨੀਂਦ ਇੰਨੀ ਕੱਚੀ ਹੈ ਨਾ, ਮੈਂ ਇਹ ਮੈਨੂੰ ਕਹਿੰਦੇ ਕਾਂਤਾ ਤੇਰੇ ਘਰ ਕੋਈ ਚੋਰ ਨਹੀਂ ਆ ਸਕਦਾ, ਤੈਨੂੰ ਤਾਂ ਇਹ ਵੀ ਪਤਾ ਮੈਂ ਕਿਤੇ, ਮੈਨੂੰ ਇਹ ਵੀ ਪਤਾ ਲੱਗ ਜਾਂਦਾ ਜਦੋਂ ਸਵੇਰੇ ਉੱਠੇ ਫਿਰ ਤਾਂ ਮੈਂ ਨੀਂਦ 'ਚ ਇਹ ਕੀ ਕੀ ਕਰ ਰਹੇ ਨੇ, ਮੈਨੂੰ ਇੰਨਾ ਵੀ ਪਤਾ ਹੁੰਦਾ।
ਪਰ ਤੁਹਾਨੂੰ ਪਤਾ ਹੀ ਨਹੀਂ ਲੱਗਿਆ ਵੀ ਕਦੋਂ ਉਹ ਐਂਟਰ ਹੋਇਆ ਕਦੋਂ ਨਹੀਂ।
ਨਾ, ਨਾ, ਨਾ,
ਮੈਂ ਥੋੜੀ ਜਿਹੀ ਲਾਈਟ ਮਚਾਨਾ ਨਹੀਂ ਲਾਈਟ
ਟੋਟਲ ਟੋਟਲ ਗੋਲਡ ਕਿੰਨੇ ਲੱਖ ਦਾ ਸੀ ਤੁਹਾਡਾ?
ਦੋ ਕੁ- ਦੋ ਕੁ ਦਾ ਲਾ ਲਓ।
ਦੋ ਦਸ ਦਾ ਸਮਝੋ।
ਦੋ ਲੱਖ ਦਾ। ਕੈਸ਼ ਕਿੰਨਾ ਸੀ?
ਕੈਸ਼ ਅਠਾਰਾਂ ਕੁ ਹਜ਼ਾਰ ਤਾਂ ਉਹ ਨਵੇਂ ਨਵੇਂ ਨੋਟ ਸੀਗੇ ਤੇ ਬਾਕੀ ਵੀਹ
ਹੂੰ
ਜਿਹੜਾ ਲੇਬਰ ਵਾਲਿਆਂ ਵਾਸਤੇ ਮੈਂ ਰੱਖਦਾ ਪੰਦਰਾਂ ਸੋਲਾਂ ਹਜ਼ਾਰ ਉਹ ਸੀਗਾ ਜਿਹੜਾ ਮੈਂ ਲੇਬਰ ਵਾਲਿਆਂ ਵਾਸਤੇ ਰੱਖਦਾ।
ਹਜ਼ਾਰ ਦੋ ਦੋ ਹਜ਼ਾਰ ਉੱਥੇ ਪਿਆ ਸੀ ਤੇ ਇੱਕ ਇਹਨਾਂ ਦਾ ਪਰਸ 'ਚ ਪਿਆ ਸੀ ਹਜ਼ਾਰ।
ਚੋਰੀ ਜੀ ਇੱਕ, ਦੂਜਾ ਮੇਰਾ, ਤੀਜਾ ਮੁਖੀ ਦਾ, ਚੌਥਾ ਉਹ ਮ- ਦੋ ਘਰ ਉੱਧਰ ਨੇ, ਪੰਜ ਘਰਾਂ 'ਚ ਚੋਰੀ ਹੋਈ ਹੈ। ਸਵੇਰੇ ਚਾਰ ਵਜੇ ਤੋਂ ਲੈ ਕੇ ਸਾਢੇ ਛੇ ਵਜੇ ਤੱਕ ਇਹ ਸਾਰੀ ਵਾਰਦਾਤ ਹੋਈ ਹੈ।
ਨਹੀਂ ਕਿਸੇ ਨੂੰ ਵੀ ਕੰਨੋਂ ਕੰਨੋਂ ਖਬਰ ਪਈ?
ਮੇਰੀ ਘਰ ਵਾਲੀ ਤਾਂ ਸੁੱਤੀ ਪਈ ਸੀ, ਇਹ ਕਹਿੰਦੀ ਮੈਨੂੰ ਪਤਾ ਨਹੀਂ ਲੱਗਿਆ, ਥੋੜ੍ਹਾ ਜਿਹਾ ਖੜਕਾ ਹੁੰਦਾ ਮੈਂ ਉੱਠ ਖੜ੍ਹਦੀ ਹਾਂ ਉਸ ਵੇਲੇ, ਮੈਂ ਮੈਨੂੰ ਨਹੀਂ ਪਤਾ ਲੱਗਿਆ, ਮੈਨੂੰ ਤਾਂ ਬਾਅਦ 'ਚ ਪਤਾ ਲੱਗਿਆ ਜਦੋਂ ਸਮਾਨ ਬਿਖਰਿਆ ਪਿਆ ਸੀ, ਇੱਕਦਮ ਰੋਣ ਲੱਗ ਗਈ। ਫਿਰ ਅਸੀਂ ਸ਼ੱਕ ਕੀਤਾ ਵੀ ਇਸ ਨੂੰ ਕੋਈ ਚੀਜ਼ ਸੁੰਘਾਈ ਗਈ ਹੈ, ਤਾਂ ਕਿ ਕਿਉਂਕਿ ਇੰਨੇ ਖੜਕੇ ਦੇ ਵਿੱਚ ਤਾਂ ਮੇਰੀ ਘਰ ਵਾਲੀ ਉੱਠ ਖੜ੍ਹਦੀ ਹੈ। ਇਹ ਸ਼ੁਕਰ ਮਨਾਓ ਮੇਰੀ ਘਰ ਵਾਲੀ ਬਚ ਗਈ, ਉਹਨੂੰ ਕੁਛ ਨਹੀਂ ਹੋਇਆ। ਜੇ ਰੋਲਾ ਰੂਲਾ ਪਾਉਂਦੀ ਕੁਛ ਮਾਰ ਵੀ ਸਕਦੇ ਸੀਗੇ। ਚਲੋ ਮੇਰੀ ਘਰ ਵਾਲੀ ਨੂੰ ਬਚਾਅ ਹੋ ਗਿਆ, ਪਰ ਨੁਕਸਾਨ ਬਹੁਤ ਹੋਇਆ। ਤਿੰਨ ਲੱਖ ਦੇ ਲਗਭਗ ਮੇਰਾ ਐਸਟੀਮੇਟ ਦੇ ਲਗਭਗ ਮੇਰਾ ਨੁਕਸਾਨ ਹੋਇਆ ਹੈ।
ਟੋਟਲ ਮਹੱਲੇ 'ਚ ਕਿੰਨਾ ਕੁ ਨੁਕਸਾਨ ਹੋ ਗਿਆ?
ਟੋਟਲ ਮੈਂ ਕਹਿ ਨਹੀਂ ਸਕਦਾ, ਕੁਛ ਸੁਣਨ ਚ ਆਇਆ ਸੁਣਨ ਚ ਆਇਆ ਜੀ ਦੋ ਘਰਾਂ ਚੋਂ ਦੋ ਦੋ ਮੋਬਾਈਲ ਗਏ ਨੇ।
ਆਈਡੀਆ
ਮੁਖੀ ਦੇ ਥੋੜ੍ਹਾ ਜਿਹਾ ਜ਼ਿਆਦਾ ਸਮਾਨ ਗਿਆ ਕਿਉਂਕਿ ਉਹ ਮਤਲਬ ਅੰਦਰ ਉਹਨਾਂ ਦੇ ਕਾਫੀ, ਮਤਲਬ ਉਹ ਹੀ ਦੱਸ ਸਕਦੇ ਨੇ। ਅਸੀਂ ਤਾਂ ਬਸ ਪੁਲਿਸ ਵਾਲੇ ਆਏ ਸੀ ਦੋ, ਉਹਨਾਂ ਨੇ ਫੋਟੋਆਂ ਫੋਟੋਆਂ ਖਿੱਚੀਆਂ ਨੇ। ਮੈਂ ਹੁਣ ਰਿਪੋਰਟ ਕਰਾਉਣ ਜਾ ਰਿਹਾ ਮੈਂ ਹੁਣ।
ਵੀ ਫਿਰ ਪੁਲਿਸ
ਹਾਂਜੀ, ਸਾਰਾ ਮੁਹੱਲਾ ਹੈਰਾਨ ਹੈ ਜੀ, ਦਿਨ ਦਿਹਾੜੇ ਸਾਡੇ ਮੁਹੱਲੇ 'ਚ ਤਾਂ ਕੁੱਤੇ ਹੀ ਬਹੁਤ ਨੇ।
ਸਾਡਾ ਦਸ ਹਜ਼ਾਰ ਰੁਪਈਆ ਕੱਢ ਗਿਆ, ਮੋਬਾਈਲ ਸਰਾਣੇ ਦੇ ਕੋਲੋਂ ਲੈ ਗਏ ਤੇ ਮੋਬਾਈਲ ਵੀ ਲੈ ਗਏ ਸੇ, ਚਾਬੀਆਂ ਵੀ ਅਲਮਾਰੀ ਦੀਆਂ ਨਾਲ ਲੈ ਗਏ। ਉਹਨਾਂ ਦੀ ਕੋਸ਼ਿਸ਼ ਸੀ ਅਲਮਾਰੀ ਖੁੱਬੀ ਚੋਂ ਕੁਝ ਕੱਢਣ ਦੀ, ਅਲਮਾਰੀ ਚੋਂ ਕੱਢ ਨਹੀਂ ਪਾਏ, ਕਾਮਯਾਬ ਨਹੀਂ ਹੋ ਪਏ। ਮੇਰੀ ਜਾਗ ਖੁੱਲ ਚੁੱਕੀ ਸੀਗੀ, ਉਹਨਾਂ ਨੇ ਫਿਰ ਸੀੜੀਆਂ ਤੋਂ ਹੀ ਭੱਜ ਗਏ।
ਨਹੀਂ ਜੋ ਤੁਸੀਂ ਤੁਸੀਂ ਸੁੱਤੇ ਸੀ ਅੰਦਰ ਜਦੋਂ ਇਹ ਵਾਰਦਾਤ ਨੂੰ ਅੰਜਾਮ ਦਿੱਤਾ?
ਨਹੀਂ
ਹਾਂਜੀ, ਅਸੀਂ ਦੋਨੋਂ ਸੁੱਤੇ ਪਏ ਸੀ। ਸਾਨੂੰ ਇੰਨਾ ਸ਼ੁਕਰ ਹੈ ਉਹਨਾਂ ਨੇ ਕੁਝ ਕੀਤਾ ਨਹੀਂ। ਮੋਬਾਈਲ ਸਰਾਣੇ ਤੋਂ ਚੱਕਿਆ, ਇਹ ਗੇਟ ਖੁੱਲਿਆ ਨਹੀਂ, ਕੱਪੜੇ ਨੀਚੋਂ ਦੀ ਕੱਢ ਲਿਆ ਉਹਨਾਂ ਨੇ।
ਨਹੀਂ, ਜਦੋਂ ਗੇਟ ਦਾ ਖੜਕਾ ਹੋਇਆ ਤੁਹਾਨੂੰ ਬਿਲਕੁਲ ਹੂੰ ਇਹ ਕਿੱਥੋਂ ਦੇ ਨੇ?
ਉਦੋਂ ਉਦੋਂ ਜਾਗ ਖੁੱਲੀ ਹੈ ਮੇਰੀ। ਉੱਪਰੋਂ ਹੀ ਆਏ ਹੋਣਗੇ, ਉੱਪਰੋਂ ਹੀ ਆਏ, ਹੋਰ ਤਾਂ ਸਾਨੂੰ ਪ- ਰਸਤਾ ਹੈ ਨਹੀਂ ਇੱਧਰੋਂ, ਬਾਹਰ ਦਾ ਗੇਟ ਬੰਦ ਸੀ।
ਹੂੰ
ਉਹਨਾਂ ਨੂੰ ਪਕੜਿਆ ਜਾਵੇ, ਕੁਛ ਤਾਂ ਉਹਨਾਂ ਦਾ ਹੱਲ ਕਰਨਾ ਪਊਗਾ ਤੁਹਾਨੂੰ।
ਹੂੰ ਹੂੰ
ਐਵੇਂ ਤਾਂ ਹੁਣ ਇਹ ਅੱਜ ਤਾਂ ਪੰਜ ਘਰਾਂ 'ਚ ਕੀਤੀ ਹੈ ਤਾਂ ਪੂਰਾ ਮਹੱਲਾ ਇੰਨਾ ਵੱਡਾ ਹੈ, ਸਾਰਿਆਂ ਨੂੰ ਡਰ ਬੈਠ ਗਿਆ। ਧੀ ਭੈਣ ਸਭ ਦੀ ਇਕੱਲੀ ਇਕੱਲੀ ਰਹਿੰਦੀ ਹੈ ਘਰ 'ਚ, ਉਹਨਾਂ ਨੂੰ ਕੀ ਕੀਤਾ ਜਾਏਗਾ?
जी।
ਅਨਿਲ ਜੀ, ਕੀ ਹੋਇਆ?
मेरे घर से दो मोबाइल चक्के ले गए, सात सौ रुपये ले गए, जेब टांग शर्ट टांगा हुआ था उसमें पैसे था सात सौ रुपये वो ले गए।
कितने बजे की घटना है ये?
ये पाँच बजे मैं उठा तो देखा तो सामान नहीं थी।
हम्म, पता नहीं लगा?
कि आपको पता नहीं चला?
पता नहीं लगा जी,
पता लगा कितने जने, कितनों ने चोरी की है, लड़के पता लगे?
पता नहीं लगा मेरे को जी। मैं उठा तो देखा मोबाइल नहीं है, नहीं पैसे जेब से।
और कहाँ कहाँ से आपके साथ भी?
उसके साथ साथ वाले मकान से दो मोबाइल चोरी हुए हैं।
हम्म।
कितने के थे मोबाइल दोनों के?
मेरा मोबाइल था एक तो साढ़े अट्ठारह हज़ार का सीगा जी, एक साढ़े पंद्रह हज़ार का सीगा जी।
हाँ।
ਪਿਆ ਸਰ, ਪਾਂਡੂ ਸਰ ਚੋਂ ਇਤਲਾਹ ਆਈ ਹੈ ਵੀ ਸਾਡੇ ਮੁਹੱਲੇ ਦੇ ਵਿੱਚ ਚੋਰੀ ਹੋ ਗਈ ਇੱਕ ਦੋ ਘਰਾਂ 'ਚ। ਅਸੀਂ ਉਹ ਉੱਥੇ ਮੌਕੇ 'ਤੇ ਜਾ ਕੇ ਦੇਖਿਆ, ਉੱਥੇ ਸੀ ਸੀ ਟੀ ਫੁਟੇਜ ਮਿਲਿਆ ਸਾਨੂੰ। ਉਹ ਸੀ ਸੀ ਟੀ ਫੁਟੇਜ ਲੈ ਕੇ ਅਸੀਂ ਦੇਖ ਰਹੇ ਹਾਂ, ਚੋਰ ਦੀ ਭਾਲ ਕਰ ਰਹੇ ਹਾਂ ਜੀ।
ਕਿੰਨੇ ਘਰਾਂ 'ਚ ਦਿੱਤੇ ਹੋ ਕਹਿੰਦੇ ਵੀ ਪੰਜ ਘਰਾਂ 'ਚ?
ਇਹ ਦੋ ਤਿੰਨ ਘਰਾਂ 'ਚ ਦੱਸ ਰਹੇ ਨੇ, ਸਾਡੇ ਕੋਲ ਹਾਲੇ ਤਾਂ ਦੋ ਘਰ ਹੀ ਆਏ ਨੇ ਜੀ, ਬਾਕੀ ਤਾਂ ਕੋਈ ਆਇਆ ਨਹੀਂ ਹਾਲੇ ਤੱਕ।
ਹੂੰ ਹੂੰ ਤੇ
ਇਹ ਤੜਕ ਸਵੇਰੇ ਦਾ ਜਿਹੜਾ
ਇਹ ਪੰਜ ਵਜੇ ਤੋਂ ਬਾਅਦ ਦੀ ਦੱਸਦੇ, ਪੰਜ ਵਜੇ ਤੋਂ ਬਾਅਦ ਹੀ ਹੋਇਆ ਜਿੱਥੇ ਵੀ ਹੋਇਆ ਜੀ।
ਚੋਰ ਕਿੱਥੋਂ ਦੀ ਐਂਟਰ ਹੋਇਆ?
ਚੋਰ ਇਹ ਸਰ ਜਿਹੜੇ ਹਿਸਾਬ ਨਾਲ ਦੱਸ ਰਹੇ ਨੇ ਵੀ ਕੋਠਿਆਂ ਦੇ ਉੱਪਰ ਦੇ ਆ, ਛੱਤਾਂ ਉੱਪਰ ਦੇ, ਥੱਲੇ ਤਾਂ ਕਿਸੇ ਗਲੀ 'ਚ ਆ ਹੀ ਨਹੀਂ ਰਿਹਾ ਜੀ ਕਿਤੇ।
ਜਿਵੇਂ ਸੀਸੀਟੀਵੀ 'ਚ ਕੀ ਹੈ ਕਿੰਨੇ ਚ?
ਸੀ ਸੀ ਟੀ ਵੀ ਇੱਕ ਘਰ 'ਚ ਸੀ ਸੀ ਟੀ ਵੀ ਮਿਲੀ ਹੈ ਥੋੜ੍ਹੀ ਜਿਹੀ ਸਾਨੂੰ, ਉਹਦੇ ਨਾਲ ਅਸੀਂ ਦੇਖ ਰਹੇ ਹਾਂ, ਕਰ ਰਹੇ ਹਾਂ ਉਹਦੀ ਭਾਲ।
ਘਰ ਦੇ ਮੈਂਬਰ ਵੀ ਘਰ ਦੇ ਮੌਜੂਦ ਸੀ ਉਹ?
ਘਰ ਦੇ ਹਾਂ ਜੀ ਸਰ, ਸਾਰੇ ਘਰ ਦੇ ਵਿੱਚ ਸੀਗੇ ਜੀ, ਉਹਨਾਂ ਨੂੰ ਪਤਾ ਨਹੀਂ ਲੱਗਿਆ।
ਹਾਂ, ਉਸ ਤੋਂ ਬਾਅਦ ਵੀ ਐਡੇ ਵੱਡੇ
ਉਸ ਤੋਂ ਬਾਅਦ ਵੀ ਦੇਖੋ ਇਹ ਲੱਗ ਇੱਕੋ ਹੀ ਲੱਗ ਰਹੀ, ਕਿਉਂ ਕੋਠਿਆਂ ਦੇ ਉੱਪਰੋਂ ਦੇ ਨਾਲੋਂ ਨਾਲ ਕੋਠਿਆਂ ਦੇ ਜਾ ਰਹੇ ਜੀ, ਛੱਤਾਂ ਦੇ ਉੱਪਰ ਦੀ ਹੋਈ ਹੈ।
ਤੇ ਇੱਕੇ ਚੋਰ ਆ ਜਿਵੇਂ ਸੀਸੀਟੀਵੀ 'ਚ ਦਿਖੇ?
ਪੁਲਿਸ ਹੁਣ ਕੀ ਕਾਰਵਾਈ ਕਰ ਰਹੀ ਹੈ?
ਤੇ ਫਰਦਰ।
ਹੁਣ ਅਸੀਂ ਅਗਲੀ ਕਾਰਵਾਈ ਕਰ ਰਹੇ ਹਾਂ ਜੀ, ਤਫਤੀਸ਼ ਕਰ ਰਹੇ ਹਾਂ ਇਹਨਾਂ ਦੀ।
ਪੰਡਿਤ ਐਮ ਕੇ ਸ਼ਰਮਾ, ਤੰਤਰ ਮੰਤਰ, ਕਾਲੀ ਸ਼ਕਤੀਆਂ ਤੇ ਕਾਲੇ ਇਲਮ ਦੇ ਬੇਤਾਜ ਬਾਦਸ਼ਾਹ। ਹਰ ਸਮੱਸਿਆ ਦਾ ਗਰੰਟੀ ਨਾਲ ਸਮਾਧਾਨ ਕਰਵਾਓ। ਵਸ਼ੀਕਰਨ ਕਰਨਾ ਜਾਂ ਤੁੜਵਾਉਣਾ, ਲਵ ਮੈਰਿਜ, ਮਨ ਚਾਹਾ ਪਿਆਰ, ਕਰਜ਼ਾ ਮੁਕਤੀ, ਪੀਆਰ ਪ੍ਰੋਬਲਮ, ਘਰ 'ਚ ਕਲੇਸ਼, ਸੋਤਨ ਦੁਸ਼ਮਣ ਤੋਂ ਛੁਟਕਾਰਾ, ਨਸ਼ੇ ਦੀ ਲਤ, ਬੇ ਔਲਾਦ, ਬੱਚਿਆਂ ਦਾ ਕਹਿਣੇ ਤੋਂ ਬਾਅਦ ਵਿਆਹ 'ਚ ਰੁਕਾਵਟ, ਤਲਾਕ ਕੇਸ, ਕੀਤਾ ਕਰਾਇਆ, ਪਿਆਰ 'ਚ ਰੁਕਾਵਟ, ਹਰ ਸਮੱਸਿਆ ਦੇ ਸਮਾਧਾਨ ਲਈ ਇੱਕ ਵਾਰ ਜ਼ਰੂਰ ਫੋਨ ਕਰੋ।